ਅਕਾਲ ਦੋਸਤੋ, PB32 Nawanshahr ਦੇਖ ਰਹੇ ਹੋ। ਸਾਥੀਓ, ਇਸ ਵਕਤ ਫਿਰ ਅਸੀਂ ਬੁਰਜ ਟਹਿਲ ਦਾਸ ਮੌਜੂਦ ਹਾਂ ਤੇ ਤੁਸੀਂ ਦੇਖ ਸਕਦੇ ਆ ਮੇਰੇ ਪਿੱਛੇ ਫਿਰ ਬਹੁਤ ਸਾਰੇ ਸੇਵਾਦਾਰ ਲੱਗੇ ਹੋਏ ਆ, ਪੋਕਲੈਂਡ ਵੀ ਪਹੁੰਚੀ ਹੋਈ ਆ, JCB ਵੀ ਪਹੁੰਚੀ ਹੋਈ ਆ ਤੇ ਹਾਲਾਤ ਕਹਿੰਦੇ ਕਾਫੀ ਨਾਜ਼ੁਕ ਹੋ ਚੁੱਕੇ ਆ, ਪਰ ਫਿਰ ਵੀ ਕੋਸ਼ਿਸ਼ਾਂ ਜਾਰੀ ਹੈ। ਤੇ ਇਹ ਤੁਸੀਂ ਕੈਮਰੇ ਦੀ ਨਜ਼ਰ ਨਾਲ ਦੇਖ ਸਕਦੇ ਆ ਕਿ ਹਾਲਾਤ ਕਾਫੀ, ਕਿਉਂਕਿ ਉੱਥੋਂ ਕਾਫੀ ਅੱਗੇ ਵਿਜੇ ਕੁਮਾਰ ਜੀ ਨੂੰ ਕਹੂੰਗਾ ਕਿ ਅੱਗੇ ਅੱਗੇ ਤੱਕ ਮਾੜਾ ਦਿਖਾਓ ਕਿ ਉੱਥੇ ਖੜ ਕੇ ਅਸੀਂ ਕੱਲ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ ਸੀਗੀਆਂ ਤੇ ਇਸ ਵੇਲੇ ਦੇਖੋ ਕਾਫੀ ਜਿਹੜਾ ਢਾਹ ਲੱਗ ਰਹੀ ਹੈ। ਤੇ ਬਾਕੀ ਸਾਰੇ ਤੁਸੀਂ ਦੇਖ ਸਕਦੇ ਕਿ ਕਿਵੇਂ ਸਾਡੇ ਨੌਜਵਾਨ ਵੀਰ ਪਿੰਡਾਂ ਵਾਲੇ ਜਿੰਨੇ ਵੀ ਆ ਸਾਥੀ ਪਹੁੰਚੇ ਹੋਏ ਆ ਤੇ ਆਪਣੀ ਆਪਣੀ ਸੇਵਾ ਨਿਭਾ ਰਹੇ ਆ। ਮੇਰੇ ਨਾਲ ਕੱਲ ਜਿਵੇਂ ਪਿੰਡ ਤੋਂ ਤੁਸੀਂ ਦੇਖਿਆ ਸੀ ਤਜਿੰਦਰ ਜੀ ਮੌਜੂਦ ਸੀ, ਬੁਰਜ ਟਹਿਲ ਦਾਸ ਤੋਂ ਮੌਜੂਦ ਸੀ ਤੇ ਹੁਣ ਵੀ ਸਾਡੇ ਨਾਲੋਂ ਮੌਜੂਦ ਆ। ਤੇ ਆਓ ਮੌਕੇ ਦੀ ਸਥਿਤੀ ਦੀ ਗੱਲਬਾਤ ਕਰਦੇ ਆ ਉਹਨਾਂ ਨਾਲ ਤੇ ਉਹਨਾਂ ਤੋਂ ਪੁੱਛਦੇ ਆ ਵੀ ਕਿ ਕੀ ਹਾਲਾਤ ਨੇ ਤੇ ਕਿਵੇਂ ਆ। ਤਜਿੰਦਰ ਜੀ, ਤੁਹਾਡੀ ਗੱਲਬਾਤ ਕਰਾਉਣੇ ਤਜਿੰਦਰ ਜੀ ਨਾਲ। ਸਤਿ ਸ਼੍ਰੀ ਅਕਾਲ ਤਜਿੰਦਰ ਜੀ, ਕੀ ਹਾਲ ਚਾਲ ਨੇ? ਸੋ ਕੀ ਨੇ ਹਾਲਾਤ ਦੱਸਿਓ ਸਾਡੀ ਜਿਹੜੀ ਪਰਿਵਾਰਕ ਮੈਂਬਰ ਜਿੰਨੇ ਵੀ ਦੇਖ ਰਹੇ ਆ ਤੇ ਕੀ ਸਿਚੁਏਸ਼ਨ ਨੇ, ਕੀ ਹਾਲਾਤ ਨੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਜਿਹੜੇ ਮੀਡੀਆ ਭਾਈਚਾਰਾ ਆਪਣੇ ਕੋਲ ਪਹੁੰਚ ਰਿਹਾ ਔਰ ਸਾਡੀ ਪ੍ਰਸ਼ਾਸਨ ਤੱਕ ਵੀ ਗੱਲ ਪਹੁੰਚਾ ਰਿਹਾ।
ਜੀ ਜੀ।
ਹਾਲਾਤ ਹਜੇ ਵੀ ਆਪਣੇ ਲਗਭਗ ਜਿਉਂ ਦੇ ਤਿਉਂ ਹੀ ਬਣੇ ਹੋਏ ਆ। ਕੱਲ ਪ੍ਰਸ਼ਾਸਨ ਨੇ ਔਰ ਸਾਡੇ ਸੇਵਾਦਾਰਾਂ ਨੇ ਬਹੁਤ ਮਿਹਨਤ ਕੀਤੀ, ਬਹੁਤ ਜ਼ਿਆਦਾ ਮਿਹਨਤ ਕੀਤੀ। SSP ਸਾਹਿਬ ਨੇ ਵੀ ਕੱਲ ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ ਕਿ ਕਾਫੀ ਮਿਹਨਤ ਕੀਤੀ, ਆਪ ਥੈਲੇ ਚੱਕ ਰਿਹਾ ਸੀ ਤਹਿਸੀਲਦਾਰ ਸਾਹਿਬ ਵੀ।
ਜੀ ਜੀ ਜੀ
ਪਰ ਰਾਤ 7 ਵਜੇ ਆ ਸਾਹਮਣੇ ਜਿੱਥੇ ਆਪਾਂ ਕੱਲ ਖੜੇ ਸੀ, ਉਹ ਸਾਰਾ ਹੀ ਦਰਿਆ ਨੇ 7 ਵਜੇ ਜਿਹੜਾ ਸੀਗਾ ਉਹ ਸਿੱਟ ਲਿਆ ਥੱਲੇ ਨੂੰ।
ਜੀ।
ਬਹੁਤ ਦੁੱਖ ਲੱਗਿਆ ਸਾਨੂੰ ਵੀ, ਪ੍ਰਸ਼ਾਸਨ ਨੂੰ ਵੀ, ਵੀ ਇਹ ਸਾਡਾ ਬਹੁਤ ਸਾਰੀ ਦਿਹਾੜੀ ਦੀ ਮਿਹਨਤ ਜਿਹੜੀ ਉਹ ਖਰਾਬ ਹੋ ਗਈ। ਫਿਰ ਰਾਤ ਸਾਡਾ ਕੰਮ ਥੋੜੇ ਚਿਰ ਲਈ ਬੰਦ ਹੋ ਗਿਆ। ਜਿਹੜਾ ਇੱਧਰ ਸਾਹਮਣੇ ਉਹ ਜਿਹੜਾ ਦੂਰ ਅਸੀਂ ਦੇਖ ਰਹੇ ਹੈਗੇ ਆ, ਉਹ ਵੀ ਸਾਡਾ ਅਸੀਂ ਬਹੁਤ ਮਿਹਨਤ ਨਾਲ ਲਾਇਆ ਸੀ, ਅੱਧਾ ਉਹ ਵੀ ਵਹਿ ਗਿਆ, ਅੱਧਾ ਬਚ ਗਿਆ, ਅੱਧਾ ਲੈ ਗਿਆ। ਪਰ ਉਹਨੇ ਸਾਡਾ ਇਹ ਫਾਇਦਾ ਕਰ ਦਿੱਤਾ ਕਿ ਇੱਥੇ ਜਿੱਥੇ ਆਪਾਂ ਖੜੇ ਆ ਇੱਥੇ ਖੋਰਾ ਨਹੀਂ ਲੱਗਣ ਦਿੱਤਾ, ਉਹਨੇ ਪਾਣੀ ਦਾ ਥੋੜਾ ਜਿਹਾ ਰੁੱਖ ਬਦਲਿਆ ਹੋਇਆ ਆਪਣਾ।
ਜੀ।
ਹੁਣ ਤੁਸੀਂ ਦੇਖ ਰਹੇ ਹੋਵੋਗੇ ਕਿ ਆਹ ਅਸੀਂ ਬੈਕ ਸਾਈਡ ਤੇ ਰਿੰਗ ਬੰਨ ਬਣਾ ਰਹੇ ਆ।
ਇਹ ਸਮਝਾਇਓ ਇੱਕ ਵਾਰ ਤਜਿੰਦਰ ਜੀ, ਇਹ ਮਤਲਬ ਰੋਡ ਨਵਾਂ ਬਣਾ ਰਹੇ ਆ ਤੁਸੀਂ ਕਿ ਕਿਵੇਂ, ਕਿ ਰਾਸਤਾ ਬਣਾ ਰਹੇ ਹੋ, ਕੀ ਮਾੜਾ ਸਮਝਾਇਓ।
ਇਹ ਹਾਲ ਦੀ ਘੜੀ ਅਸੀਂ ਅਗਲੇ ਸਿਰੇ ਲੰਘਣ ਵਾਸਤੇ ਰਸਤਾ ਬਣਾ ਰਹੇ ਹਾਂ ਆਪਣੇ ਲਈ ਕਿ ਜਿਹੜਾ ਇਧਰੋਂ ਟਿੱਪਰ ਆਉਂਦਾ ਉੱਥੇ ਖਾਲੀ ਹੋ ਕੇ ਅਗਾਂਹ ਲੰਘ ਜੇ।
ਜੀ,
ਹੁਣ ਸਾਨੂੰ ਇਹ ਪ੍ਰੋਬਲਮ ਆ ਰਹੀ, ਵਨ ਵੇ ਬਣਿਆ ਹੋਇਆ, ਇੱਧਰ ਟਿੱਪਰ ਖਾਲੀ ਹੋ ਕੇ ਵਾਪਸ ਜਾਂਦਾ, 15-20 ਮਿੰਟ ਬਾਅਦ, ਅੱਧੇ ਘੰਟੇ ਬਾਅਦ ਸਾਡੇ ਕੋਲ ਦੂਜਾ ਟਿੱਪਰ ਪਹੁੰਚਦਾ। ਉਹਦਾ ਕਰਕੇ ਕੰਮ ਨਹੀਂ ਪੂਰਾ ਚੱਲ ਰਿਹਾ ਜਿੰਨਾ ਚਿਰ ਰਸਤਾ ਨਹੀਂ ਬਣ ਰਿਹਾ ਸਾਡਾ।
ਨਹੀਂ, ਇੱਕ ਗੱਲ ਹੋਰ ਮੈਂ ਕੱਲ ਸੁਣਨ ਦੇ ਵਿੱਚ ਆਈ ਹੋਈ ਹੈ ਕਿ ਕੱਲ ਇੱਕ ਜਿੰਨੇ ਵੀ ਆਲ ਦੁਆਲ 4-5 ਪਿੰਡਾਂ ਦੇ ਵਿੱਚ ਇੱਕ ਮੀਟਿੰਗ ਹੋਈ ਆ, ਉਹ ਕੀ ਮੀਟਿੰਗ ਹੋਈ ਆ ਤੁਸੀਂ ਮਾੜਾ ਦੱਸਿਓ ਕਿ ਪ੍ਰਸ਼ਾਸਨ ਨਾਲ ਤੁਹਾਡੀ ਕੀ ਮੀਟਿੰਗ ਹੋਈ ਸੀਗੀ?
ਸਰ ਉਹ ਕੱਲ ਨਹੀਂ, ਅੱਜ ਸਵੇਰੇ ਹੀ ਹੋਈ ਸੀ ਕੋਈ 9 ਵਜੇ ਆਪਣੇ ਔਰ ਥਾਣੇ ਤੇ SHO Naresh Kumari ਜੀ ਨਾਲ ਮੀਟਿੰਗ ਇਹੀ ਹੋਈ ਆ ਕਿ ਆਪਾਂ ਪ੍ਰਸ਼ਾਸਨ ਨੇ ਤੇ ਸਿਵਲਨ ਨੇ ਰਲ ਮਿਲ ਕੇ ਡਿਸਪਲਿਨ ਦੇ ਵਿੱਚ ਕੰਮ ਕਰਨਾ।
ਜੀ, ਜੀ।
ਹੁਣ ਸਾਨੂੰ ਪ੍ਰਸ਼ਾਸਨ, ਮੈਡਮ SHO ਸਾਹਿਬ ਕੋਲੋਂ ਉਹਨਾਂ ਨੇ ਦੋ ਬੰਦੇ ਆਪਣੇ ਮੁਲਾਜ਼ਮ, ਦੋ ਅਸੀਂ ਉਹਨਾਂ ਨੂੰ ਸੇਵਾਦਾਰ ਦਿੱਤੇ ਆ, ਅਸੀਂ ਪਿੱਛੇ ਖੜੇ ਕੀਤੇ ਆ ਉਹ, ਕਿਉਂਕਿ ਜਦੋਂ ਇੱਕਦਮ ਸਾਰੀਆਂ ਚੀਜ਼ਾਂ ਆ ਜਾਂਦੀਆਂ ਮੋਹਰੇ, ਜੇ ਆਪਾਂ ਨੂੰ ਬੋਰਿਆਂ ਦੀ ਥੈਲਿਆਂ ਦੀ ਲੋੜ ਆ, ਕਈ ਵੇਲੇ ਟਿੱਪਰ ਆਣ ਕੇ ਖੜ ਜਾਂਦੇ ਆ। ਜੇ ਟਿੱਪਰਾਂ ਦੀ ਲੋੜ ਆ, ਕਈ ਵੇਲੇ ਥੈਲਿਆਂ ਦੀ ਕੱਲ੍ਹ ਲੈਣ ਲੱਗੇ, ਟਿੱਪਰ ਸਾਰੀ ਸਾਰੀ ਸਾਡੇ ਖੜੇ ਰਹੇ ਔਰ ਦੋ ਦੋ ਗੇੜੇ ਵੀ ਨਹੀਂ ਲੱਗੇ। ਅੱਜ ਇਸ ਕਰਕੇ ਅਸੀਂ ਪਹਿਲ ਜਿਹੜੀ ਆ ਉਹ ਟਿੱਪਰਾਂ ਨੂੰ ਦਿੱਤੀ ਹੋਈ ਆ ਕਿ ਆਪਾਂ ਪਹਿਲਾਂ ਰਸਤਾ ਬਣਾਈਏ। ਹਾਲ ਦੀ ਘੜੀ ਅਸੀਂ ਜਿਹੜੇ ਥੈਲੇ ਆ ਮਿੱਟੀ ਵਾਲੇ ਉਹਨਾਂ ਨੂੰ ਰੋਕਿਆ ਹੋਇਆ, ਸ਼ਾਮ ਤੱਕ ਦੇਖਾਂਗੇ। ਬੈਲੀ ਬੈਲੀ ਟਰਾਲੀ ਸਾਡੇ ਕੋਲ ਆ ਰਹੀ ਆ, ਉਹ ਪਿੱਛੇ ਅਸੀਂ ਕੰਮ ਕਰਵਾ ਰਹੇ ਆ। ਬਾਕੀ ਆ ਪਹਿਲਾਂ ਰਸਤਾ ਤਿਆਰ ਕਰਾਂਗੇ, ਰਸਤਾ ਤਿਆਰ ਕਰਕੇ ਫਿਰ ਇਹਦੇ ਨਾਲ ਅਸੀਂ ਕਰੇਟ ਭਰ ਕੇ ਲਾਵਾਂਗੇ ਰਿੰਗ ਬੰਨ ਦੀ ਤੌਰ ਤੇ। ਇਹ ਹਜੇ ਰਸਤਾ ਬਣਾ ਰਹੇ, ਰਿੰਗ ਬੰਨ ਨਹੀਂ ਹੈ, ਇਹ ਰਸਤਾ ਬਣਾ ਰਹੇ ਰਿੰਗ ਬੰਨ। ਇਸੇ ਨੂੰ ਹੀ ਅਸੀਂ, ਪ੍ਰਸ਼ਾਸਨ ਨੇ ਕਿਹਾ ਵੀ ਇਸੇ ਨੂੰ ਹੀ ਅਸੀਂ ਸਿੱਧਾ ਰੱਖਣਾ, ਇਸੇ ਨੂੰ ਮਜ਼ਬੂਤ ਕਰਨਾ। ਇਹ ਅਸੀਂ ਰਸਤਾ ਬਣਾ ਰਹੇ ਹਾਂ, ਰਸਤਾ ਬਣ ਜੇ ਫਿਰ ਸਾਡਾ ਕੱਲ੍ਹ ਤੋਂ ਥੈਲਿਆਂ ਦਾ ਕੰਮ ਵੱਧ ਤੋਂ ਵੱਧ ਚੱਲੂਗਾ ਔਰ ਕੱਲ੍ਹ ਨੂੰ ਸਾਨੂੰ ਸੇਵਾਦਾਰਾਂ ਦੀ ਵੱਧ ਤੋਂ ਵੱਧ ਲੋੜ ਪੈਣੀ ਆ। ਅੱਜ ਸਾਨੂੰ ਮਸ਼ੀਨਰੀ ਦੀ ਲੋੜ ਵਾ ਔਰ ਮਸ਼ੀਨਰੀ ਸਾਡੇ ਕੋਲ ਇਸ ਵੇਲੇ 3 ਤੋਂ 4 JCB ਚੱਲ ਰਹੀਆਂ, ਇੱਕ ਪੋਕ ਲੈਣਾ, ਪਿੱਛੇ ਵੀ ਕੰਮ ਚੱਲ ਰਿਹਾ। ਮਸ਼ੀਨਰੀ ਦੀ ਕੋਈ ਘਾਟ ਨਹੀਂ, ਪ੍ਰਸ਼ਾਸਨ ਵੱਲੋਂ ਬਹੁਤ ਸਾਨੂੰ ਸਾਥ ਮਿਲ ਰਿਹਾ ਹੁਣ।
ਨਹੀਂ, ਰਲ ਮਿਲ ਕੇ ਹੈ ਜੀ। ਦੇਖੋ, ਸਾਥ ਆਮ ਲੋਕਾਂ ਨੇ ਪ੍ਰਸ਼ਾਸਨ ਦਾ ਸਾਥ ਦਊਗੇ, ਰਲ ਮਿਲ ਕੇ ਹੀ ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਕੰਮ ਹੋਣਾ ਹੈ।
ਦੇਖੋ ਭਾਜੀ, ਸਿਆਣੇ ਕਹਿੰਦੇ ਨਾ ਤਾਂ ਇਕੱਲੀ ਰੋਟੀ ਖਾਧੀ ਜਾਂਦੀ, ਨਾ ਸਬਜ਼ੀ ਖਾਧੀ ਜਾਂਦੀ ਆ।
ਜੀ ਜੀ
ਸਬਜ਼ੀ ਜਿਹੜੀ ਰੋਟੀ ਨਾਲ ਖਾਧੀ ਜਾਣੀ ਆ, ਰੋਟੀ ਸਬਜ਼ੀ ਨਾਲ ਖਾਧੀ ਜਾਣੀ ਆ। ਇਸ ਕਰਕੇ ਆਪਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਲਿਆ।
ਜੀ ਜੀ।
ਹੁਣ ਮਿਕਸ ਹੋ ਗਈਆਂ ਦੋਨੇ ਚੀਜ਼ਾਂ ਤੇ ਉਹਦਾ ਬਹੁਤ ਬੈਨੀਫਿਟ ਹੋ ਰਿਹਾ। ਲਗਭਗ ਕੱਲ੍ਹ ਤੋਂ ਸਾਡਾ ਕੰਮ ਪੂਰੇ ਜ਼ੋਰ ਤੇ ਚੱਲਿਆ ਸੀ, ਹੁਣ ਵੀ ਆਪਣਾ ਕੰਮ ਇਸ ਵੇਲੇ ਪੂਰੇ ਜ਼ੋਰ ਤੇ ਚੱਲ ਰਿਹਾ। ਆਸ ਆ ਕਿ ਸ਼ਾਮ ਤੱਕ ਅਸੀਂ ਆਪਣਾ ਰਸਤਾ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ। ਬਾਕੀ ਉੱਪਰ ਵਾਲੇ ਦੇ ਹੱਥ ਵਾ ਕਿ ਸ਼ਾਮ ਤੱਕ ਸਾਡੀ ਮਿਹਨਤ ਨੂੰ ਫਲ ਲੱਗਦਾ ਕੀ ਕੀ ਹੁੰਦਾ।
ਨਹੀਂ, ਜਿਵੇਂ ਮਿੱਟੀ ਸਾਰੀ ਮੈਂ ਦੇਖ ਸਕਦਾ, ਅਸੀਂ ਫਾਂਬੜਾ ਮੰਡੀ ਤੋਂ ਹੋ ਕੇ ਆਏ ਆ। ਫਾਂਬੜਾ ਮੰਡੀ ਦੇ ਵਿੱਚ ਕਾਫੀ ਕਾਫੀ ਮਾਤਰਾ ਦੇ ਵਿੱਚ ਮਿੱਟੀ ਪਈ ਹੋਈ ਹੈ ਤੇ ਪੰਜਾਬ ਜਿੱਥੋਂ ਜਿੱਥੋਂ ਵੀ ਜਿੱਥੋਂ ਜਿੱਥੋਂ ਤੱਕ ਵੀ ਸਾਡੀ ਆਵਾਜ਼ ਗਈ ਆ, ਉੱਥੋਂ ਉੱਥੋਂ ਤੱਕ ਲੋਕੀ ਟਰਾਲੀਆਂ ਲੈ ਕੇ ਆਏ ਆ ਤੇ ਬੜਾ ਧੰਨਵਾਦ ਕਰਦੇ ਕਿ ਇੱਕ ਸਾਡੇ ਸੁਨੇਹੇ ਤੇ ਉਹ ਟਰਾਲੀਆਂ ਭਰ ਭਰ ਕੇ ਲੈ ਕੇ ਆਏ ਆ। ਤੁਸੀਂ ਕਿਵੇਂ ਦੇਖ ਕੇ ਉੱਥੇ ਜਿੰਨਾ ਜਿਵੇਂ ਜਿਵੇਂ ਤੁਸੀਂ ਇੱਥੋਂ ਆਰਡਰ ਦਿੰਦੇ ਆ, ਉਹ ਉਵੇਂ ਉਵੇਂ ਟਰਾਲੀਆਂ ਇੱਥੇ ਆ ਰਹੀਆਂ ਆ?
ਸਰ, ਸਾਡੇ ਕੋਲ ਮਿੱਟੀ ਇੰਨੀ ਦੂਰੋਂ ਦੂਰੋਂ ਆ ਰਹੀ ਆ। ਹੁਸ਼ਿਆਰਪੁਰ ਤੋਂ 20 ਟਰਾਲੀਆਂ ਸਾਡੇ ਕੋਲ ਪਹੁੰਚੀਆਂ। ਜਿਹੜਾ ਕੋਈ ਕਿਲੋ ਮਿੱਟੀ ਲਿਆਉਣ ਵਾਲਾ ਸੀ, ਉਹਨੇ ਸਾਨੂੰ 10 ਕਿਲੋ ਦਿੱਤੀ, 10 ਗੁਣਾ ਵੱਧ ਕੇ ਸੇਵਾ ਕੀਤੀ।
ਜੀ।
ਬਹੁਤ ਧੰਨਵਾਦ ਆ ਵੀਰੇ ਜਿਹੜੇ ਵੀ ਚੱਲ ਕੇ ਆਏ ਆ, ਚਾਹੇ ਕੋਈ ਪਾਣੀ ਦੀ ਬੋਤਲ ਲੈ ਕੇ ਆਇਆ ਸਾਡੇ ਲਈ, ਕੋਈ ਅਚਾਰ ਦਾ ਡੱਬਾ ਲੈ ਕੇ ਆ ਗਿਆ, ਕੋਈ ਲੰਗਰ ਦੇ ਵਿੱਚ ਮਿੱਟੀ, ਥੈਲੇ, ਜਾਲ, ਜੋ ਵੀ ਆਪਣੇ ਵੱਲੋਂ ਪ੍ਰੋਵਾਈਡ ਕਰਵਾ ਸਕੇ ਅਸੀਂ ਕਰਵਾਇਆ। ਬਹੁਤ ਰਿਣੀ ਆ ਰਹਿੰਦੀ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਨੇ ਸਾਡੇ ਇੱਥੇ ਸਾਥ ਦਿੱਤਾ, ਸਾਡਾ ਖੂਨ ਜਿਹੜਾ ਉਹਨਾਂ ਦਾ ਤੁਪਕਾ ਤੁਪਕਾ ਰਿਣੀ ਰਹੂਗਾ। ਉਹਨਾਂ ਨੇ ਸਾਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਔਰ ਬਚ ਵੀ ਰਹੇ ਹਾਂ ਅਸੀਂ, ਉਹਨਾਂ ਦੇ ਸਹਾਰੇ ਬਚ ਰਹੇ ਹਾਂ ਹਾਲ ਦੀ ਘੜੀ।
ਤੇ ਜਿਵੇਂ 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 ਕਿ ਆਪਾਂ ਹਾਲਾਤ ਦੇਖ ਰਹੇ ਹਾਂ ਕਿ ਹੁਣ ਤੁਸੀਂ ਕਹਿ ਰਹੇ ਕਿ ਰਾਸਤਾ ਬਣਾ ਰਹੇ ਆ, ਪ੍ਰਸ਼ਾਸਨ ਦੇ ਸਾਰੇ ਲੱਗੇ ਹੋਏ ਆ, ਪਿੰਡ ਵਾਸੀ ਵੀ ਸਾਰੇ ਲੱਗੇ ਹੋਏ ਆ, ਹੁਣ ਤੁਸੀਂ ਆਮ ਜਨਤਾ ਨੂੰ ਕੀ ਅਪੀਲ ਕਰਨਾ ਚਾਹੋਗੇ?
ਆਮ ਜਨਤਾ ਨੂੰ ਅੱਜ ਦਾ ਦਿਨ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਅੱਜ ਦਾ ਦਿਨ ਸਾਡਾ ਕੰਮ ਜਿਹੜਾ ਮਸ਼ੀਨਰੀ ਦਾ, ਮਸ਼ੀਨਰੀ ਆਪਣੀ ਚੱਲ ਰਹੀ ਆ, ਸੇਵਾਦਾਰਾਂ ਦੀ ਇੱਥੇ ਘੱਟ ਲੋੜ ਆ।
ਜੀ।
ਸਾਡਾ ਫਾਂਬੜੇ ਮੰਡੀ ਦੇ ਵਿੱਚ ਬੇਸ ਕੈਂਪ ਬਣਿਆ ਹੋਇਆ ਬੋਰੇ ਭਰਨ ਦਾ।
ਜੀ।
ਕੋਈ ਜਿੱਦਾਂ ਦਾ ਵੀ ਕੋਈ ਸੇਵਾ ਕਰਨੀ ਚਾਹੁੰਦਾ ਥੈਲੇ ਭਰਨ ਦੀ, ਉੱਥੇ ਮੰਡੀ ਦੇ ਵਿੱਚ ਜਾ ਕੇ ਸਾਡੇ ਵੱਲੋਂ ਇੱਕ ਥੈਲਾ ਭਰ ਦੇਵੇ, ਉਹਦਾ ਵੀ ਉਨਾ ਹੀ ਧੰਨਵਾਦ। ਕੋਈ 1000 ਥੈਲਾ ਭਰ ਦੇਵੇ, ਉਹਦਾ ਵੀ ਉਨਾ ਹੀ ਧੰਨਵਾਦ। ਉਹ ਕਰੋ, ਕੱਲ ਤੋਂ ਸਾਨੂੰ ਪੂਰੀ ਥੈਲਿਆਂ ਦੀ ਲੋੜ ਆ। ਚਾਹੇ ਕੱਲ ਨੂੰ 100 ਟਰਾਲੀ ਭੇਜ ਦਿਓ ਸਾਨੂੰ, ਉਹ ਵੀ ਘੱਟ ਪੈ ਜਾਣੀ ਕੱਲ ਨੂੰ, ਭਾਵੇਂ 100 ਟਰਾਲੀ ਭੇਜ ਦਿਓ। ਅੱਜ ਸਾਨੂੰ ਇੱਥੇ ਵੱਧ ਤੋਂ ਵੱਧ 20 ਟਰਾਲੀਆਂ ਦੀ ਲੋੜ ਆ, ਉਹ ਸਾਡੇ ਕੋਲ ਭਰੀਆਂ ਖੜੀਆਂ, ਅਸੀਂ ਬੈਲਡੀ ਬੈਲਡੀ ਉਹ ਵਿੱਚ ਆਪਣੀ ਮੰਗਾ ਰਹੇ ਹਾਂ। ਪਹਿਲ ਉਹਨਾਂ ਟਰਾਲੀਆਂ ਨੂੰ ਆ ਜਿਹੜੀਆਂ ਬਹੁਤ ਦੂਰੋਂ ਆਈਆਂ ਭਰ ਕੇ, ਉਹ ਸਭ ਤੋਂ ਪਹਿਲਾਂ ਅਸੀਂ ਖਾਲੀ ਕਰਾਵਾਂਗੇ, ਆਪਣੀਆਂ ਲੋਕਲ ਅਸੀਂ ਰੋਕੀਆਂ ਹੋਈਆਂ।
ਜੀ।
ਹਾਂਜੀ।
ਸੋ ਇਹ ਸਨ ਤਜਿੰਦਰ ਜੀ ਬੁਰਜ ਟਹਿਲ ਦਾਸ ਤੋਂ, ਜਿਵੇਂ ਕਿ ਤੁਸੀਂ ਸਾਰੀ ਗੱਲਬਾਤ ਸੁਣ ਲਈ ਹੈ।
ਇੱਕ ਵਾਰੀ ਪੁੱਛ ਰਹੇ, ਦੋ ਕਮੈਂਟ ਕਰਕੇ ਪੁੱਛ, ਟਾਈਮ ਐਂਡ ਡੇਟ ਦੱਸ ਦਿਓ, ਲਾਈਵ ਹੈਗਾ।
ਨਹੀਂ, ਇਸ ਵੇਲੇ ਬਿਲਕੁਲ ਜੀ ਅਸੀਂ ਤਰੀਕ ਹੈਗੀ ਆ, ਇੱਕ ਮਿੰਟ ਮੈਂ ਤੁਹਾਨੂੰ ਦੱਸ ਰਿਹਾ ਆ, 10 ਤਰੀਕ ਆ, ਅੱਜ ਲਗਭਗ ਸਮਾਂ 12:30 ਵਜੇ ਦਾ ਹੋ ਗਿਆ ਆ। ਇਹ ਲਾਈਵ ਤਸਵੀਰਾਂ ਤੁਹਾਨੂੰ ਬੁਰਜ ਟਹਿਲ ਦਾਸ ਤੋਂ ਅਸੀਂ ਦਿਖਾ ਰਹੇ ਆ। ਤੁਸੀਂ ਸਾਰੀ ਤਜਿੰਦਰ ਜੀ ਦੀ ਗੱਲਬਾਤ ਸੁਣ ਲਈ ਆ ਕਿ ਕੱਲ ਨੂੰ ਉਹ ਕਹਿੰਦੇ 100 ਟਰਾਲੀਆਂ ਵੀ ਸਾਨੂੰ ਘੱਟ ਪੈਣਗੀਆਂ, ਕਿਉਂਕਿ ਅੱਜ ਉਹ ਸਿਰਫ ਰਸਤਾ ਬਣਾਉਣ ਦਾ ਹੀ ਕੰਮ ਕਰ ਰਹੇ ਆ। ਤੋਂ ਅਸੀਂ ਵੀ ਹਰ ਵਾਰ ਜਿੰਨੀ ਵਾਰ ਵੀ ਤੁਹਾਨੂੰ ਲਾਈਵ ਕੀਤਾ ਕਿ ਇੱਕ ਅਪੀਲ ਕੀਤੀ ਆ, ਕੱਲ ਨੂੰ ਜਿੰਨੀ ਵੀ ਹੋ ਸਕੇ, ਅੱਜ ਦਾ ਸਮਾਂ ਫਿਲਹਾਲ ਅੱਜ ਨਹੀਂ ਲੋੜ ਆ, ਉਹ ਕਹਿੰਦੇ ਕਿ ਕੱਲ ਨੂੰ ਜਿੰਨੀਆਂ ਵੀ ਟਰਾਲੀਆਂ ਲੈ ਕੇ ਆ ਸਕਦੇ ਸੇਵਾਦਾਰ ਆਉਣ। ਤੇ ਅਸੀਂ ਬਹੁਤ ਜਲਦ ਫਿਰ ਤੋਂ ਇੱਕ ਦੁਬਾਰਾ ਲਾਈਵ ਨਾਲ ਤੁਹਾਨੂੰ ਦੱਸਦੇ ਹਾਂ ਕਿ ਨਵੀਂ ਅਪਡੇਟ ਨਾਲ ਜ਼ਰੂਰ ਆ ਜਾਵਾਂਗੇ। ਸਤਿ ਸ਼੍ਰੀ ਅਕਾਲ।